ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ, ਅੱਜ ਦਿਨ ਕੀ ਆ?
ਪਤਾ ਨਹੀਂ।
ਉਸ ਕੰਮਾਂ ਕਾਰਾਂ 'ਚ ਇੰਨੀ ਦਿਮਾਗ 'ਚ ਟੈਨਸ਼ਨ ਹੀ ਇੰਨੀ ਰਹਿੰਦੀ ਹੈ ਤੇ ਪਤਾ ਨਹੀਂ ਲੱਗਦਾ ਦਿਨ ਕੀ ਆ ਅੱਜ। ਸ਼ਾਇਦ ਵੀਰਵਾਰ ਆ ਕਿ ਸ਼ੁੱਕਰਵਾਰ ਆ, ਇਹ ਵੀ ਨਹੀਂ ਪਤਾ ਹੈਗਾ। ਤੇ ਬਸ ਅੱਜ ਮੌਸਮ ਜਿਹਾ ਵੀ ਠੰਡਾ ਹੈ।
ਵੈਡਨਸਡੇ ਅੱਜ। ਵੈਡਨਸਡੇ।
ਬੁੱਧਵਾਰ ਅੱਜ?
ਹਾਂ।
ਨਹੀਂ, ਬੁੱਧਵਾਰ ਨਹੀਂ ਅੱਜ।
ਨਹੀਂ, ਸੋਮਵਾਰ ਨੂੰ ਮੈਂ ਸਕੂਲ ਗਿਆ ਜਿੱਦਾਂ ਮੈਂ ਛਪਾਰ ਜਾਣਾ ਸੀ।
ਉਦੋਂ ਤਾਂ ਗਿਆ ਨਹੀਂ ਸੋਮਵਾਰ।
ਹਾਂ, ਤੇ ਕੱਲ ਸਕੂਲ ਗਿਆ ਵਾਂ।
ਕੱਲ ਮੰਗਲਵਾਰ ਸੀ ਹਨਾ, ਅੱਜ ਬੁੱਧਵਾਰ ਆ?
ਹਾਂ। ਨਹੀਂ ਨਹੀਂ, ਕੱਲ ਬੁੱਧਵਾਰ ਸੀ, ਅੱਜ ਵੀਰਵਾਰ ਆ। ਪਤਾ ਨਹੀਂ ਦੋਸਤੋ, ਪਤਾ ਨਹੀਂ ਅੱਜ ਐ ਵੇਲੇ ਤੇ ਸਾਡਾ ਬਾਈ ਜਾਨ ਦੱਸੋ ਕੀ ਅੱਜ।
ਇਹ ਜਾਂਚ ਕਰਕੇ ਘੁੰਡਾ ਸਾਡਾ ਮੁੰਡਾ।
ਇਹ ਸਾਡੇ ਜੈਕ ਜੈਕ ਤੈਨੂੰ ਛੱਡ ਦੇਣਾ, ਉਹ ਮਾਰ ਦੇਣਾ। ਵੀਰਵਾਰ ਆ ਦੋਸਤੋ ਅੱਜ।
ਹਾਂ, ਮੈਂ ਫੋਨ ਤੇ ਦੇਖਿਆ ਅੱਜ ਵੀਰਵਾਰ ਆ। ਤੇ ਆਪਾਂ ਇਹਦਾ ਵਲੌਗ ਸਟਾਰਟ ਕਰਦੇ ਆ। ਮੈਂ ਭਾਂਡੇ ਚੱਕ ਕੇ ਲਿਆਈ ਆ, ਚਾਹ ਵਾਲੇ ਸੀਗੇ ਅੰਦਰ ਪਏ, ਫਿਰ ਬਾਅਦ ਚ ਧੋ ਲਾਂਗੇ। ਤੇ ਆਪਾਂ ਬੋਟਾ ਲੈ ਕੇ ਆਪਾਂ ਜਾਣਾ ਉਧਰ ਪਲਾਟ 'ਚ, ਆਪਣੇ ਤੋਂ ਮਿਰਚਾਂ ਲੱਗੀਆਂ ਉਹ ਤੋੜ ਕੇ ਲਿਆਉਣੀਆਂ ਹਨਾ। ਬਾਹਰ ਡਾਰੀ ਕੋਈ ਚੀਜ਼ ਵੜ ਜਾਂਦੀ ਹੁੰਦੀ ਹੈ। ਇੱਥੇ ਦਾਲ ਆਪਾਂ ਦਿੱਤੀ ਧਰ। ਇੱਧਰ ਬੱਕਰੀਆਂ ਨੇ ਛਿੱਟੀਆਂ ਖਾਧੀਆਂ ਪਈਆਂ। ਛਿੱਟੀਆਂ ਆਪਾਂ ਹੁਣ ਨਾ ਆਪ ਨਹੀਂ ਰੱਖਦੇ ਤੇ ਆਪਾਂ ਕਿਸੇ ਨੂੰ ਦੇ ਦਿੰਦੇ ਆ, ਕਿਉਂਕਿ ਬਾਲਣ ਘਰੇ ਜ਼ਿਆਦਾ ਮੰਗਦੇ ਹੁੰਦੇ ਮਾੜਾ ਹੁੰਦਾ। ਆਪਣੇ ਬਾਲਣ ਬਹੁਤ ਪਿਆ ਏ ਤੇ ਉਹ ਹੁਣ ਥੋੜੇ ਕੁ ਦਿਨ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚੱਕ ਲਓ ਵਾਧੂ ਬਾਲਣ ਚੰਗਾ, ਵੀ ਉਹ ਅਗਲੇ ਹੀ ਬਾਲ ਲੈਣਗੇ, ਚੁੱਲ੍ਹਾ ਬਾਲਦੇ ਆ ਹਨਾ, ਤੇ ਆਪਾਂ ਉਹਨਾਂ ਨੂੰ ਚੁਕਾ ਦੇਈਦੀਆਂ। ਤੇ ਇੱਧਰ ਆਪਾਂ ਪੱਠੇ ਪੁੱਠੇ ਦਿੱਤੇ ਆ ਪਾ ਤੇ ਕੱਪੜੇ ਸਵੇਰੋਂ ਧੋਤੇ ਸੀਗੇ। ਧੋਤੇ ਤਾਂ ਸੁਬਾਹ ਮੈਂ 7:30 ਸੀਗੇ, ਤੁਹਾਨੂੰ ਪਤਾ ਮਸ਼ੀਨ ਖਰਾਬ, ਹੱਥੀਂ ਧੋਣੇ ਪੈਂਦੇ ਆ। ਹੱਥੀਂ ਧੋਤੇ ਸੀ, ਉਹ ਕਣੀਆਂ ਆ ਗਈਆਂ, ਕੁਛ ਤਾਂ ਸੁੱਕ ਗਏ, ਕੁਛ ਫੇਰ ਗਿੱਲੇ ਜਿਹੇ ਸੀਗੇ ਜਿਹੜੇ ਹੁੰਦੇ ਇੱਦਾਂ ਦੇ ਕੱਪੜੇ, ਟੀ ਸ਼ਰਟਾਂ ਵਗੈਰਾ ਗਿੱਲੀਆਂ ਸੀ, ਤੇ ਫੇਰ ਪਾ ਤੀਆਂ ਮੈਂ ਬਾਹਰ ਕੱਢ ਕੇ। ਤੇ ਹੁਣ ਮੈਂ ਕਿਹਾ ਮਾੜੀ ਧੁੱਪ ਜਿਹੀ ਲੱਗ ਜੂ, ਕਿਤੇ ਧੁੱਪ ਨਿਕਲ ਆਉਂਦੀ ਆ, ਕਿਤੇ ਛਾਂ ਹੋ ਜਾਂਦੀ, ਕਿਤੇ ਕਣੀਆਂ ਪੈਣ ਲੱਗ ਜਾਂਦੀਆਂ। ਅੱਜ ਤਾਂ ਦਿਨ ਆਈ ਸੀਗਾ।
ਤੁਹਾਨੂੰ ਇੱਕ ਚੀਜ਼ ਦਿਖਾਉਂਦਾ, ਇੱਕ ਇੱਧਰ ਬੱਦਲ ਸਾਫ਼ ਤੇ ਉੱਧਰ ਵੇਖੋ ਪੂਰਾ ਐਨ ਬੱਦਲ ਕਾਲਾ ਕਾਲਾ। ਦੇਖੋ ਤੇ ਆ ਦੇਖੋ,
ਆਹੋ, ਆਈ ਕਿਤੇ ਧੁੱਪ ਆ ਕਿਤੇ ਛਾਂ ਆ, ਏਦਾਂ ਹੀ ਆ।
ਇੱਧਰ ਹੈਗੇ ਬਸ ਮੀਂਹ ਦੀ ਰਾਤ ਪੂਰੀ ਪੂਰੀ ਤਿਆਰੀ ਆ।
ਤੇ ਮੌਸਮ ਜਿਹਾ ਠੰਡਾ ਹੈ, ਪੱਠੇ ਦਿੱਤੇ ਆ ਪਾ ਕੁਤਰ ਕੇ।
ਹਾਂ, ਅੱਜ ਤਾਂ ਬੱਦਲ ਸੀ।
ਪਸ਼ੂ ਆਪਾਂ ਅੱਜ ਪਸ਼ੂ ਆਪਾਂ ਬਾਹਰ ਹੀ ਰਹਿਣ ਤੇ, ਕਿਉਂਕਿ ਮੌਸਮ ਠੰਡਾ ਸੀਗਾ, ਬਾਹਰ ਹੀ ਸੀਗੇ ਪਸ਼ੂ ਸ਼ੈੱਡ ਥੱਲੇ। ਪੱਠੇ ਆਪਾਂ ਕੁਤਰ ਕੇ ਪਾ ਕੇ ਤੇ ਹੁਣ ਪਲਾਟ 'ਚ ਜਾਂਦੇ ਆਪਣੇ ਤੇ ਮਿਰਚਾਂ ਮੁਰਚਾਂ ਦੇ ਦਿੰਦੇ।
ਪਹਿਲਾਂ ਮੈਨੂੰ ਨਿਕਲਣ ਦੋ। ਵਿਊ ਵੇਖੋ ਤੁਸੀਂ ਕਿਉਂ ਤੇ ਉੱਧਰਲਾ ਵਿਊ ਵੇਖੋ, ਹੌਟ ਦੇ ਵਿਊ ਚੈੱਕ ਕਰੋ। ਇੱਧਰ ਅਸਮਾਨ ਬਿਲਕੁਲ ਸਾਫ਼ ਹੈ ਤੇ ਉੱਧਰ ਸਿਰ ਤੋਂ ਕਾਲਾ ਹੋ ਜਾਂਦਾ। ਮੈਂ ਕਹਿੰਦਾ ਜਿਵੇਂ ਇਹ ਮੈਂ ਜਦੋਂ ਨਿੱਕਾ ਹੁੰਦਾ ਇਹ ਜਿਹੇ ਬੱਦਲ ਹੁੰਦਾ ਸੀ, ਐਨ ਅਸਮਾਨ ਸਾਫ਼ ਸਾਫ਼।
ਹਾਏ ਹਾਏ, ਤੇ ਘਾਹ ਕਿੰਨਾ ਹੋਇਆ ਵਾ ਫੇਰ। ਆਹ ਸਾਰਾ ਘਾਹ ਪਟਾਇਆ ਸੀ, ਫੇਰ ਓਨਾ ਹੋ ਗਿਆ।
ਚੈੱਕ ਕਰੋ ਤੁਸੀਂ ਘਾਹ ਕਾਈ।
ਆਹ ਤੇ ਮੇਥੀ ਮੂਥੀ ਜਿਹੀ ਵੀ ਕੱਢ ਕੇ ਗਈ ਸੀ, ਫੇਰ ਹੋ ਗਿਆ ਲੈ।
2 ਦਿਨ ਹੋਏ ਸੀ ਕੱਢੇ ਨੂੰ ਵੈਸੇ, 2 ਦਿਨ।
ਮੇਥੀ ਵੀ ਕਿੰਨੀ ਸੰਘਣੀ ਸੀ, ਦੁਬਾਰਾ ਫੇਰ ਪੱਟਣਾ ਪੈਣਾ ਘਾਹ ਕਰਨ। ਫੇਰ ਤਾਂ ਹੋਣ ਨਹੀਂ ਦੇਣਾ, ਸਾਗ ਤਾਂ ਆਪਣੇ ਹੋ ਚੱਲਿਆ ਹਨਾ।
ਸਾਗ ਕਿੱਥੇ ਬੀਜੇ?
ਆ ਸਾਗ ਹੀ ਆ, ਤੋਰੀ ਆ।
ਅੱਛਾ ਅੱਛਾ, ਸਾਗ ਬੀਜੇ ਦੋਸਤੋ।
ਸਾਗ ਹੋ ਚੱਲਿਆ ਤੇ ਮਿਰਚਾਂ ਦੇ ਬੂਟੇ ਨੂੰ ਹੋਰ ਠੂਠੀ ਜਿਹੀ ਪੈ ਚੱਲੀ ਹਨਾ।
ਬਸ ਮਿਰਚਾਂ ਬੀਜ ਗਈਆਂ, ਕਿੰਨੇ ਸਾਲ ਤਾਂ ਪੁਰਾਣੇ ਆ।
ਕਿੰਨੇ ਸਾਲ ਤੋਂ ਬਹੁਤ ਲੱਗਦੀਆਂ ਹੁੰਦੀਆਂ। ਗੋਭੀ ਵੀ ਹੋ ਚੱਲੀ, ਪਰ ਹੁਣ ਘਾਹ ਫੇਰ ਕੱਢਣਾ ਪੈਣਾ, ਘਾਹ ਬਹੁਤ ਜ਼ਿਆਦਾ ਹੁੰਦਾ ਹੈ। ਆ ਸਾਰੇ ਪਟਾਇਆ ਸੀ।
ਦੇਖੋ, ਆਹ ਹੈਗੇ ਸਾਡੇ
ਆਹ ਆਪਣੇ
ਆਹ ਦੇ ਆਹ ਤਾਂ ਸਾਫ਼ ਲੱਗਦਾ, ਦੇਖਣ ਦਾ ਨਿਕਲਿਆ ਹੋਇਆ।
ਖਰਾਬ ਹੋਈ ਜਾਂਦੇ ਆ।
ਅੱਗਾ ਵੀ ਚੈੱਕ ਕਰਦੇ ਆ। ਨਹੀਂ, ਆਹ ਸਹੀ ਆ। ਆਹ ਤੇ
ਆਹ ਦੇਖ, ਹਰਾ ਜਿਹਾ।
ਇਹ ਨਹੀਂ ਸਹੀ।
ਦੋ ਤਿੰਨ ਸਹੀ ਆ।
ਇਹ ਕਾਹਦੇ ਲੱਗਿਆ ਪਿਆ?
ਕਿੱਥੇ?
ਆਹ ਦੇ।
ਪੀਲੇ ਜਿਹੇ ਤੋੜ ਲੈ।
ਫੋਨ ਹੀ ਕਰਦੇ ਕੰਮ। ਕਿਹੜਾ ਸ਼ਨੀ ਆਹੀ ਡਿੱਗਿਆ ਈ। ਤਿੰਨ ਸੰਤਰੇ ਹੋ ਗਏ ਆ ਦੇ। ਸੰਤਰੇ ਸੰਤਰਾ ਕਰਤਾ।
ਇੱਧਰ ਆ ਦੇ।
ਕਿੱਧਰ?
ਆਹ ਦੇ ਯੈਲੋ ਜਿਹਾ ਹੋਇਆ। ਆਪਾਂ ਸੰਤਰੇ ਕੁਛ ਤੋੜ ਲਏ ਆ ਹਨਾ, ਇਹ ਆਪਾਂ ਵਿੱਚ ਖੰਡ ਪਾ ਕੇ ਜੂਸ ਬਣਾ ਲਾਂਗੇ।
ਜੇ ਮੇਰਾ ਨਾਂ ਜਾਂਦਾ ਤੋੜਿਆ ਲੱਗੇ ਰਹਿੰਦੇ ਨੇ।
ਤੇ ਆਹ ਦੇਖੋ, ਸਾਡੇ ਇੱਥੇ ਕੀੜਿਆਂ ਦਾ ਭੁਣ ਵੀ ਬਹੁਤ ਕੀੜੇ ਆ।
ਆਹ ਚੈੱਕ ਕਰੋ।
ਚਲ ਆ ਜਾ। ਤੇ ਆਪਾਂ ਥੋੜੇ ਜਿਹੇ ਨਿੰਬੂ ਵੀ ਲੈਣੇ ਆ।
ਤੇ ਹੁਣ ਇੱਧਰ ਚੈੱਕ ਕਰੋ ਜੀ। ਅੱਜ ਮੌਸਮ ਬੜਾ ਘੈਂਟ ਆ। ਚੈੱਕ ਕਰੋ। ਚਲੋ ਆਪਦਾ ਫੇਸ ਵੀ ਦਿਖਾ ਦਿੰਦਾ, ਚੈੱਕ ਕਰੋ ਜੱਟ ਦਾ ਫੇਸ। ਮੈਂ ਤੁਹਾਨੂੰ ਇੱਕ ਵਾਰ ਖੜੇ ਨੂੰ ਸਾਰੇ ਦਾ ਵਿਊ ਦਿਖਾ ਦਿੰਦਾ, ਚੈੱਕ ਕਰੋ।
ਤੇ ਆਪਣੇ ਮਿਰਚ ਇਹਦੇ ਵਿੱਚ ਕਈ ਲਾਲ ਮਿਰਚ ਦੇਖੋ, ਆਹ ਦੇ ਲਾਲ ਮਿਰਚ। ਬਸ ਇਹਨਾਂ ਨੂੰ ਆਪਾਂ ਸੁਕਾ ਕੇ ਤੇ ਪੁਰਾਣੇ ਪੁਰਾਣੇ ਨਜ਼ਰ ਨੁਜ਼ਰ ਲਾ ਉਹਨੂੰ ਰੱਖ ਦਿਆਂ ਤੂੰ, ਮੈਂ ਰੱਖ ਲੈਣੀਆਂ ਵਾ ਜਾਂ ਇਹਨੂੰ ਪੀਸ ਕੇ ਦੂਜੂ ਗ੍ਰੈਂਡ ਕਰ ਲਾਂਗੇ, ਘਰੇ ਕੰਮ ਆ ਜਾਣਗੀਆਂ। ਆ ਗਈ ਮੰਮੀ ਆਪਣੀ ਨਿੰਬੂ ਤੋੜ ਕੇ।
ਤੇ ਹੁਣ ਆਪਾਂ ਤੋੜਨ ਲੱਗੇ ਆ ਮਿਰਚ, ਇਹਦੇ ਵਿੱਚੇ ਤੋੜ ਲੈਂਦੇ ਆ ਨਾ ਕੱਲ।
ਲਾਲ ਵਿੱਚ ਹੀ ਤੋੜ ਲੈ, ਲਾਲ ਸਵਾਦ ਲੱਗਦੇ ਸਬਜ਼ੀ।
ਸਬਜ਼ੀ ਨਾਲ ਆਪਾਂ ਤੋੜਨ ਲੱਗੇ, ਮਿਰਚਾਂ ਬਹੁਤ ਲੱਗੀਆਂ ਪਈਆਂ ਤੇ ਥੋੜ੍ਹੀਆਂ ਆਪਾਂ ਮਿਕਸੀ 'ਚ ਗ੍ਰਾਈਂਡ ਕਰਕੇ ਰੱਖ ਲਾਂਗੇ, ਕੁਛ ਕੁ ਆਪਾਂ ਅਚਾਰ ਪਾ ਲਾਂਗੇ ਹਨਾ।
ਤੁਹਾਨੂੰ ਅਚਾਰ ਪੈਂਦਾ ਵੀ ਦਿਖਾਵਾਂਗੇ। ਕਾਹਦੀ ਬੇਲ ਸੀ? ਤੋਰੀਆਂ ਦੀ?
ਤੇ ਸਬਜ਼ੀ।
ਹਾਂ, ਤੋਰੀਆਂ ਦੀ ਬੇਲ ਚੈੱਕ ਕਰੋ। ਹੜ ਦੇਖ, ਸੁਣੋ ਜੈਕ ਦੀ ਅੱਖੀਆਂ ਦਿਖਾਉਣਾ ਮੈਂ ਇੱਧਰ ਦੀ ਕੰਧ ਉੱਤੋਂ ਦੀ। ਆਹ ਤਾਂ ਕੁੱਤੀਆਂ ਐਵੇਂ ਇੱਥੇ ਆਈ। ਜੈਕ, ਜੈ ਕਿੱਥੇ ਤਾਂ ਵੇ ਆ ਦੇ। ਹੈਲੋ, ਕੀ ਪਤਾ ਦੇਖਦਾ ਹੋਵੇ, ਮੈਂ ਕੁਛ ਕਹਿ ਨਹੀਂ ਸਕਦਾ। ਉਹ ਜੇ ਤੁਹਾਨੂੰ ਦਿਖਦਾ ਹੋਵੇ ਤਾਂ ਉਹ ਖੜਾ। ਤੇ ਇੱਧਰ ਮੰਮੀ ਹਜੇ ਤੱਕ ਤੋੜੀ ਜਾਂਦੀ ਆ ਮਿਰਚਾਂ। ਤੇ ਆਪਣੇ ਰੂੜੀ ਦੇਖੋ ਤੁਸੀਂ ਕਿੱਡੀ ਹੋ ਗਈ, ਮੇਰੇ ਅੱਧ 'ਚ ਆ ਗਈ ਰੂੜੀ।
ਤੇ ਰੂੜੀ ਹੁਣ ਇੱਥੇ ਲਾਉਣੀ ਸੀ ਕਿਉਂਕਿ ਫਿਰ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਆ ਨਾ ਇੱਥੇ। ਹੁਣ ਆਪਾਂ ਬੀਜਾਂਗੇ ਪਿਆਜ਼, ਉਹਦੇ ਲਈ ਆਪਾਂ ਨੂੰ ਲੋੜ ਪਊਗੀ ਰੂੜੀ ਦੀ। ਜੈਕ ਘਰੇ ਬੋਲੀ ਜਾਂਦਾ, ਕਹਿੰਦਾ ਮੈਨੂੰ ਇਕੱਲੇ ਨੂੰ ਘਰੇ ਛੱਡ ਗਏ।
ਤੁਸੀਂ ਕਹਿੰਦੇ ਬਲੌਗ ਬਹੁਤ ਲੇਟ ਆਉਂਦੇ ਆ, ਪਰ ਆਉਂਦੇ ਫਿਰ ਆਉਂਦੇ ਵੱਡੇ ਹੀ, ਫਿਰ ਤਕੜੇ ਹੀ ਆਉਂਦੇ ਆ ਬਲੌਗ ਜੀ।
ਹੋਰ ਨੀ ਲੋਟ ਆਉਂਦੇ, ਕੰਮ ਕਾਰ ਜ਼ਿਆਦਾ ਘਰ ਦੇ ਕੰਮਾਂ 'ਚ।
ਫਿਰ ਘਰ ਦੇ ਕੰਮ ਉਹੀ ਹੋ ਜਾਂਦੇ ਆ ਡੇਲੀ ਰੂਟੀਨ 'ਚ, ਫਿਰ ਬਲੌਗ ਵੇਖ ਕੇ ਮਜ਼ਾ ਜਿਹਾ ਵੀ ਨਹੀਂ ਆਉਂਦਾ।
ਹਾਂ, ਕਿਉਂਕਿ ਇੱਕੋ ਹੀ ਕੰਮ ਨੂੰ ਵਾਰ-ਵਾਰ ਦਿਖਾਈ ਜਾਣਾ ਹਨਾ, ਥੋੜਾ ਜਿਹਾ ਵਿੱਚ ਹੋਵੇ ਵੀ ਨਾ ਕੁਛ।
ਹਾਂ। ਤਾਂਹੀਓ ਫਿਰ ਇਹ ਦੂਜੀਆਂ ਵੀਡੀਓ ਪਾਉਣ ਲੱਗ ਗਏ।
ਹਾਂਜੀ, ਬਸ ਆਪਾਂ ਤਾਂ ਹੀ ਦੂਜੀਆਂ ਪਾਉਂਦੇ ਵੀਡੀਓ। ਤੇ ਮਿਰਚਾਂ ਬਹੁਤ ਲੱਗੀਆਂ ਸੀ, ਕੁਛ ਆਪਾਂ ਨਾ ਇਹ 'ਚ ਉਹ ਗ੍ਰਾਈਂਡ ਕਰਕੇ ਰੱਖ ਲਾਂਗੇ ਸਭ।
ਤੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ।
ਹਾਂ, ਤੇ ਤੁਹਾਡੇ ਆਸਰੇ ਹੀ ਹਨਾ ਚੜ੍ਹਨਾ, ਤੁਹਾਡੀ ਸਪੋਰਟ ਨਾਲ ਹੀ।
ਅਸੀਂ ਚੜ੍ਹਨਾ ਵਾ।
ਬਾਕੀ ਕਰਮ ਕਰਦੇ ਆ, ਮਿਹਨਤ ਕਰਦੇ ਆ ਨਾ, ਫਲ ਤਾਂ ਅਗਾਂਹ ਵਾਹਿਗੁਰੂ ਨੇ ਦੇਣਾ। ਪਰ ਤੁਹਾਡਾ ਦਰਸ਼ਕਾਂ ਦਾ ਬਹੁਤ ਬਹੁਤ ਹਨਾ ਧੰਨਵਾਦ।
ਇਹ ਤਾਂ ਧੰਨਵਾਦ। ਸਾਡੇ 60 ਸਬਸਕ੍ਰਾਈਬਰ ਹੋ ਗਏ।
ਹਾਂ,
ਬਸ ਇੰਨਾ ਪਿਆਰ ਕਰਕੇ ਸਾਡੇ 100 ਕਰ ਦੋਗੇ ਨਹੀਂ ਸਬਸਕ੍ਰਾਈਬਰ।
ਛੇਤੀ।
ਹਾਂ।
ਬਾਕੀ ਸਬਰ ਦਾ ਫਲ ਮਿੱਠਾ ਹੁੰਦਾ, ਜਦੋਂ ਹੋਣੇ ਉਦੋਂ ਹੋ ਹੀ ਜਾਣੇ। ਜੇ ਵਧੀਆ ਲੱਗੇ ਹਨਾ ਵਲੌਗ, ਵੀਡੀਓ ਤੁਹਾਨੂੰ ਸਾਡੀਆਂ, ਤਾਂ ਤੁਸੀਂ ਆਪਦੇ ਆਪ ਦੇਣਾ ਹਨਾ। ਪਹਿਲਾਂ ਬੂਟਾ ਵਿੱਚ ਸੁੱਕ ਚੱਲਿਆ ਮਿਰਚਾਂ ਦਾ। ਹਨਾ?
ਤੇ ਫੇਰ ਮੌਸਮ ਉਵੇਂ ਹੀ ਹੋ ਗਿਆ, ਤੁਸੀਂ ਦੇਖ ਲਓ। ਲਓ ਜੀ।
ਮੌਸਮ ਨੇ ਤਾਂ ਪੁੱਤ ਜਾਈ ਨਹੀਂ।
ਜੇ ਇਹ ਜਿਹੇ ਬੱਦਲ ਹੁੰਦੇ ਜਿਵੇਂ ਇਹ ਜਿਹੇ ਆ, ਇਹ ਮੈਂ ਜਿਵੇਂ ਨਿੱਕਾ ਹੁੰਦਾ ਸੀ, ਉਹ ਜਿਹੇ ਸਾਰਾ ਦਿਨ ਇਹ ਜਿਹੇ ਬੱਦਲ ਰਹਿੰਦਾ 24 ਘੰਟੇ, ਨਾ ਬਾਹਲੀ ਗਰਮੀ ਨਾ ਬਾਹਲੀ ਠੰਡ ਨਹੀਂ, ਠੀਕ ਠਾਕ ਮੌਸਮ ਰਹਿੰਦਾ ਇਹ ਜਿਹੇ ਬੱਦਲ। ਮੈਂ ਜਦੋਂ ਹੁਣ ਵੀ ਵੇਖਦਾ, ਮੈਨੂੰ ਐਂ ਹੁੰਦਾ ਵੀ ਹਾਂ, ਮੈਂ ਫੇਰ ਤੋਂ ਜਿਵੇਂ ਬਚਪਨ ਚਲਿਆ ਜਾਵਾਂ ਤੇ ਉਹ ਜਿਹੜੇ ਨਜ਼ਾਰੇ ਸੀ ਵੱਖਰੇ ਸੀ, ਦੇਖ ਲਓ ਤੁਸੀਂ। ਬਚਪਨ ਬਚਪਨ ਹੀ ਹੁੰਦਾ। ਹੁਣ ਮੈਂ ਉਹ ਬਚਪਨ ਦਾ ਸਮਾਂ ਚੇਤੇ ਕਰਦਾ ਵੀ ਇਹ ਜਿਹੇ ਬੱਦਲ ਹੋਣ ਤਾਂ ਵੀ ਧਰਮਾਂ ਨਜ਼ਾਰੇ ਹੀ ਆ ਜੇ, ਪ੍ਰਦੂਸ਼ਣ ਘੱਟ ਵੱਧ ਹੀ ਹੋਵੇ।
ਜੈਕ ਨੂੰ ਪੁੱਛ, ਜੈਕ ਘਰੇ ਇਕੱਲਾ ਹੀ। ਇਕੱਲਾ ਹੀ ਘਰੇ।
ਬੋਲੀ ਜਾਂਦਾ। ਜੈਕ ਨੂੰ ਵੀ ਲਿਆਂਦੇ ਨੂੰ ਸਾਲ ਹੋ ਗਿਆ ਹੋਣਾ।
ਜੈਕ ਨੂੰ ਹਾਂ। ਕਿਉਂ, ਸਾਲ ਵਾਲਾ ਟੀਕਾ ਤਾਂ ਹੁਣ ਲਵਾਇਆ ਨਾ ਅੱਗੇ।
ਮੈਂ ਰੱਖਿਆ ਸੀ ਜੈਕ ਬਈ, ਮੇਰੇ ਘਰ ਦੇ ਮੰਨਦੇ ਨਹੀਂ ਮੈਂ ਉਹ ਕੁੱਤਾ ਰੱਖਣਾ। ਫਿਰ ਮੈਂ ਮਨਾ ਮਨੂ ਕੇ ਫਿਰ ਰੱਖ ਹੀ ਲਿਆ ਕੁੱਤਾ।
ਤੇ ਹੁਣ ਉਹ ਜਾਨ ਤੋਂ ਪਿਆਰਾ।
ਹਾਂ। ਜੇ ਹੁਣ ਅਸੀਂ ਗੇਟ ਖੋਲ੍ਹ ਦਈਏ, ਇਹਨੇ ਸਿੱਧਾ ਬਾਹਰ ਭੱਜ ਜਾਣਾ। ਤਾਂ ਹੁਣ ਅਸੀਂ ਗੇਟ ਗੂਟ ਘੱਟ ਹੀ ਖੋਲ੍ਹਦੇ ਹਾਂ। ਹੁਣ ਖੁੱਲ੍ਹਾ ਗਜਾਉਣਾ ਨਾ ਤਾਂ।
ਹੈਗਾ ਜਾਨ ਤੋਂ ਪਿਆਰਾ।
ਤੇ ਮਿਰਚਾਂ ਲਈਆਂ ਤੋੜ ਤੇ ਬੂਟਾ ਲਿਆ, ਪਰ ਆ ਉੱਲੀ ਲੱਗੀ ਹੋਈ ਆ ਮਿਰਚਾਂ ਨੂੰ।
ਉੱਲੀ ਨਹੀਂ ਲੱਗੀ ਪਤਾ, ਥੱਲੇ ਮਿੱਟੀ ਲੱਗੀ ਆ। ਥੱਲੇ ਮਿੱਟੀ, ਪਾਣੀ ਚ ਸੀ ਥੱਲੇ।
ਅੱਛਾ।
ਮਿੱਟੀ ਲੱਗੀ ਹੋਈ ਆ। ਇੰਨੇ ਕੁ ਬਹੁਤ ਆ ਨਾ।
ਬਹੁਤ।
ਫੇਰ ਤੋੜ ਲਾਂਗੇ। ਉਹ ਤਾਂ ਭਲੇ ਗਰਮੀ ਬਹੁਤ ਜ਼ਿਆਦਾ ਹੈ।
ਤੇ ਚਲੋ ਘਰੇ ਚੱਲੀਏ।
ਮੈਂ ਤੋਰੀ ਖੁਦ ਪੱਟ ਖੜਦੀ, ਅਲਰਜੀ ਜਿਹੀ ਹੋ ਜਾਂਦੀ। ਤੇ ਘਾਹ ਆਪਾਂ ਨੂੰ ਸਾਰਾ ਫੇਰ ਪੱਟਣਾ ਪੈਣਾ ਹੁਣ। ਚਲ ਆ ਜਾ।
ਹੁਣ ਚੱਲਦੇ ਆਪਾਂ ਆਪਦੇ ਆਪਦੇ ਘਰੇ।
ਹੋ ਗਿਆ, ਥੋੜ੍ਹੀ ਜਿਹੀ ਪਾਲਕ ਹੋ ਜਾਏ ਨਾ, ਪਾਲਕ ਦੇ ਵਿੱਚ ਘਾਹ ਹੋ ਗਿਆ ਸੀ। ਕਿੰਨੀ ਸੰਘਣੀ ਸੰਘਣੀ ਲਾਈ ਸੀ ਬਾਈ, ਨਾਲੇ ਮੇਥੇ ਲਾਉਣ ਵਾਲੇ ਪਏ ਆ।
ਰਾਸ਼ਨ ਕਾਰਡ ਸਾਡੇ ਘਰੇ ਵਾਹਵਾ ਕੁਛ ਲਿਆਂਦਾ ਪਿਆ, ਬਸ ਲਾਉਣ ਵਾਲਾ ਬਾਕੀ ਹੈ। ਆਹ ਹੈਗੀ ਸਾਡੀ ਗਲੀ, ਜੇ ਕਿਸੇ ਨੇ ਮਿਲਣ ਆਉਣਾ ਹੋਇਆ ਜੀ।
ਚੱਲ ਨਿਕਲ ਜਾ।
ਹਾਂ। ਅਰੇ ਬੜਾ ਮਾਮੇ ਨਾ ਮਿਲਣਾ, ਪਰ ਮੈਨੂੰ ਜ਼ਰੂਰ ਮਿਲਣਾ। ਆਹ ਗਲੀ, ਆਹ ਗਲੀ।
ਉਹਦਾ ਬੈਠਾ ਦੇਖੋ ਜੈਕ ਮਾਸਟਰ।
ਓ ਮੁੰਡੇ।
ਇੱਕ ਇਹਦੀ ਆਹ ਫੀਲ ਬੜੀ ਕਹਿੰਦੇ ਓ ਕਰਦਾ ਰਹਿੰਦਾ 24 ਘੰਟੇ। ਪੋਚ ਚੈੱਕ ਕਰੋ ਤੁਸੀਂ। ਵੇਖਿਆ? ਤੈਨੂੰ ਕਿਹਾ ਸੀ ਨਾ, ਉਹ ਬੜਾ ਕਹਿਣਾ ਕਰਦੇ ਓ। ਜਿਹੜਾ ਓ। ਦੰਦ ਵਿਖਾਈ ਆ, ਦੇਖੋ, ਦੰਦ, ਐਡਾ ਦੰਦ ਮਾਰਦਾ ਏ ਮੇਰੇ ਫਸੂ ਜਿਹਾ।
ਕੀ ਹੋ ਗਿਆ ਜੀ? ਕੀ ਹੋ ਗਿਆ ਜੀ? ਹਾਂ ਜੀ, ਹਾਂ ਜੀ, ਮੰਮਾ ਇੱਥੇ ਹੀ ਆ, ਇੱਥੇ ਪੁੱਤ। ਦੱਸੋ, ਦੱਸੋ। ਹਾਂ ਜੀ, ਹਾਂ ਜੀ, ਮੰਮਾ ਇੱਥੇ ਆ। ਇਹ ਮੈਂ ਕਿਤੇ ਨਹੀਂ ਚੱਲੀ। ਮਹਿਸੂਸ ਹੁੰਦਾ ਮੈਂ ਕਿਤੇ ਚੱਲੀ।
ਆਹ ਦੇਖੋ।
ਤੇ ਹੁਣ ਆਪਾਂ
ਯਾਰ ਤੁਹਾਨੂੰ ਮੈਂ ਦਿਖਾ ਦੇਣਾ ਇਹਦਾ ਕੈਮਰੇ ਦੇ ਕੋਲ ਕਰਕੇ, ਦੇਖਿਓ ਉਹਨੇ। ਇਹ ਆ ਦੇ, ਆ ਕੀ ਆ? ਦੇਖੋ ਲਓ। ਹੈਲੋ ਕਰ ਦੇ ਜੈਕ, ਹੈਲੋ। ਹੈਲੋ ਕਰ ਦੇ, ਹੈਲੋ। ਹੈਲੋ ਕਰ ਦੇ। ਤੈਨੂੰ ਦੱਸਿਆ ਪੈਰ ਉਹਦਾ ਹੱਥ ਲਾਉਣ ਹੀ ਨਹੀਂ ਦੇਣਾ। ਦੇਖੋ ਲਓ ਜੀ। ਲਓ, ਭੱਜ ਗਿਆ। ਓ ਲਓ।
ਕੀ ਹੋ ਗਿਆ?
ਆ ਤੇ ਇੱਧਰ ਦਾਲ ਧਰੀ ਹੋਈ ਏ।
ਤੇ ਆਪਾਂ ਇੱਧਰ ਮਿਰਚਾਂ ਧੋਤੀਆਂ, ਦਿਖਾ ਸਕਦੇ ਹਾਂ।
ਇਹ ਆਹ ਵੇਖੋ, ਜਾਲੀ ਵਜੀ ਹੁਣ ਆ ਗਿਆ ਪਸ਼ੂ। ਤੇ ਆਹ ਧਰੀ ਹੋਈ ਏ ਦਾਲ, ਕਰੋ ਚੈੱਕ।
ਮਿਰਚਾਂ ਧੋ ਕੇ ਨਾ ਹੁਣ ਕੇਰਾਂ ਧਰਤੀਆਂ ਇੱਥੇ ਬਾਹਰ ਹੀ।
ਖੜ੍ਹ, ਦਿਖਾਉਣਾ, ਕੀ ਕਰਕੇ ਦਿਖਾਉਣਾ। ਆ ਲਈ ਇੱਥੋਂ ਮੈਂ ਇੱਕ ਬਾਲ, ਪਰ ਦੇਖੋ।
ਹੁਣ ਜੈਕ ਖੇਡੂਗਾ, ਤੁਸੀਂ ਦੇਖੋ। ਲੈ ਮੈਂ ਹਾਂ।
ਇਹ ਸਾਡੀ ਬਾਲ। ਜਗ੍ਹਾ ਦੇ ਇੱਧਰ ਵੀ। ਇੱਧਰ ਆ ਵੇ।
ਜੈਕ ਬਾਲ ਚੱਕ ਕੇ ਭੱਜ ਗਿਆ।
ਇੱਥੇ ਆ ਗਿਆ।
ਏਦਾਂ ਹੀ ਖੇਡਦੇ ਦੋਨੇ ਭੈਣ, ਦੋਨੇ ਭਰਾ। ਉਹ ਲੈ ਫੇਰ ਜੈਕ ਚੱਕ ਕੇ ਲੈ ਗਿਆ।
ਇਹ ਇੱਥੇ ਆ ਕੇ ਫੇਰ ਚੜ੍ਹ ਦੇਣੀ ਹੈ। ਵੇਖ ਹੁਣ ਜੇ ਮੈਂ ਬਾਲ ਹੱਥ ਲਾਉਂਗਾ। ਚੱਕ ਲਈ।
ਚੱਕ ਲਈ ਵੀਰੇ ਨੇ। ਲਓ ਜੀ। ਬਾਲ ਛੱਡ ਕੇ ਭੱਜ ਗਿਆ ਜੈਕ।
ਉਹ ਭੱਜ ਗਿਆ ਲੈ ਕੇ। ਓਏ ਹੋਏ, ਓਏ ਹੋਏ, ਓਏ ਹੋਏ, ਫੇਰ ਲੈ ਗਿਆ। ਜੈਕ ਨੇ ਰੱਖਣੀ ਉੱਥੇ ਹੀ ਆ, ਉਹ ਟਿਕਾਣਾ ਇਹਦਾ। ਇਹ ਆਥਣ ਸਵੇਰਾ ਏਦਾਂ ਬਾਲ ਖੇਡਦੇ ਆ, ਬਾਲ ਨਾਲ ਖੇਡਦੇ ਆ, ਸ਼ਾਮ ਨੂੰ ਟਾਈਮ ਹੁੰਦਾ।
ਬਸ ਜੈਨ ਸਰੀਰ ਜਵਾਬ ਦੇ ਚੱਲਿਆ ਈ।
ਹਾਂ, ਬਸ ਹੁਣ ਇਹਨੇ ਬਹਿ ਜਾਣਾ। ਜੈਕ ਬਹਿ ਜਾਓ ਪੁੱਤ, ਬਸ।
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 ਓਕੇ।
ਬਸ ਪੁੱਤ, ਥੱਕ ਗਏ ਹੁਣ ਤੁਸੀਂ, ਥੱਕ ਗਏ ਜੈਕ, ਬਸ। ਹਾਂਜੀ, ਬਸ ਬਹਿ ਜਾਓ। ਹੁਣ ਇਹਨੇ ਪਾਣੀ ਪੀਣਾ, ਕਰਨ ਪਾਣੀ ਧਰ ਇਹਨੂੰ, ਬਾਲ ਇੱਧਰ ਰੱਖ ਦੇ। ਹੁਣ ਤਾਂ ਬੈਠ ਗਿਆ, ਹੁਣ ਕਿਉਂ ਜੈਕ ਗਿਆ ਥੱਕ, ਇਹਨੇ ਪੀਣਾ ਪਾਣੀ। ਹੁਣ ਕਰਨ ਪਾਣੀ ਲੈਣ ਗਿਆ। ਇਹ ਇੰਨਾ ਟਾਈਮ ਜ਼ਰੂਰ ਗੇਮ ਖੇਡਦਾ ਏ ਕਰਨ ਨਾਲ ਬਾਲ ਤੇ ਖੇਡ ਖੂਡ ਕੇ ਫਿਰ ਥੱਕ ਜਾਂਦਾ, ਫਿਰ ਬਹਿ ਜਾਂਦਾ। ਫਿਰ ਸ਼ਾਮ ਨੂੰ ਜਦੋਂ ਕਰਨ ਦਾ ਡੈਡੀ ਆਉਂਦੇ ਆ ਤੇ ਫਿਰ ਉਹਨਾਂ ਨਾਲ ਵੀ ਜ਼ਰੂਰ, ਜੇ ਉਹ ਨਾ ਬੁਲਾਉਣ ਤਾਂ ਗੁੱਸੇ ਹੋ ਕੇ ਬਹਿ ਜਾਂਦਾ ਵੀ ਮੈਨੂੰ ਬੁਲਾਇਆ ਨਹੀਂ, ਨਹੀਂ ਤਾਂ ਰੌਲਾ ਪਾਊਗਾ ਮੈਨੂੰ ਬੁਲਾ। ਹੁਣ ਕਰਨ ਲੈ ਕੇ ਆਇਆ, ਤੁਸੀਂ ਦੇਖ ਸਕਦੇ ਹੋ ਪਾਣੀ। ਹੁਣ ਗਧੇ ਇਹਨੇ ਪਾਣੀ ਪੀਣਾ ਸਾਡੇ ਜੈਕੂ ਨੇ। ਲਓ, ਹੁਣ ਪਾਣੀ ਪੀਣ ਲੱਗ ਗਿਆ, ਬਹਿ ਗਿਆ ਠੰਡੇ ਥਾਂ ਤੇ। ਹੁਣ ਥੱਕ ਗਿਆ ਇੰਨਾ ਖੇਡ ਕੇ, ਇਹਨੂੰ ਫਿਰ ਸਰੀਰ 'ਚ ਫੁਰਤੀ ਜਿਹੀ ਆ ਜਾਂਦੀ ਹੈ, ਜਾਨ ਜਿਹੀ, ਸਬਰ ਆ ਜਾਂਦਾ ਇਹਨੂੰ ਖੇਡ ਕੇ। ਮੈਂ ਖੇਡ ਜੈਕੂ, ਤੁਸੀਂ ਖੇਡ ਲਏ ਮੋਟਾ, ਖੇਡ ਲਏ?
ਵਾਹ।
ਜਦੋਂ ਇਹਨੂੰ ਭੁੱਖ ਲੱਗੀ ਨੂੰ ਦੁੱਧ ਪੀਣਾ ਹੁੰਦਾ, ਜੀਭਾਂ ਐ ਮਾਰ ਕੇ ਮੈਨੂੰ ਦੱਸੂਗਾ ਆਏਂ। ਨਾ ਪੁੱਤ।
ਵਾਲ ਬਹੁਤ ਝੜਦੇ ਨੇ।
ਇਹ ਤੇ ਝੜਦੇ ਹੀ ਹੁੰਦੇ ਇਹਨਾਂ ਦੇ ਵਾਲ।
ਨਹੀਂ, ਹਟ ਵੀ ਜਾਂਦੇ।
ਹੁਣ ਕਿਹੜਾ ਪਾਣੀ ਪਿਆਈਏ, ਪਸ਼ੂ ਨੂੰ ਪਾਣੀ ਪਿਆਉਣ ਵਾਲਾ ਰਹਿੰਦਾ ਹਨਾ। ਤੇ ਪਾਥੀ ਗਈ ਥੱਲੇ ਡਿੱਗ, ਚੁੱਲ੍ਹੇ 'ਚੋਂ ਅੱਗ ਮਚਾਈ ਹੋਈ ਸੀ।
ਆਪਾਂ ਦੂਰੀ ਖਾਂਦੇ ਹੁਣੇ। ਇੱਧਰ ਸਾਡੇ ਘਰੇ ਵੀ ਮਸੰਮੀਆਂ ਲੱਗੀਆਂ। ਮਸੰਮੀ ਲੈਣੀ ਜੇ ਕਿਸੇ ਨੇ ਲੈਣੀ ਹੋਵੇ ਦੱਸ ਦਿਓ, ਸਾਡੇ ਘਰੇ ਆ ਕੇ ਲਿਆ ਸਕਦਾ।
ਹਾਂ, ਇੱਥੇ ਘਰੇ ਸਾਡੇ ਮਸੰਮੀਆਂ ਦੇ ਬੂਟੇ ਲੱਗੇ ਹੋਏ ਆ।
ਇੱਥੇ ਨਾ ਇੱਥੇ ਆਲ੍ਹਣੇ ਬਹੁਤ ਏ। ਦੇਖੋ ਇੱਧਰ ਰਿਹਾ ਇੱਕ ਆਲ੍ਹਣਾ ਆ ਰਿਹਾ।
ਇੱਕ ਕਿੱਥੇ?
ਇੱਕ ਆਲ੍ਹਣਾ ਆ ਰਿਹਾ, ਆ ਦੇ ਇੱਕ ਤਾਂ ਹੋਰ, ਤਿੰਨ ਖੜੇ, ਤਿੰਨ ਖੜੇ, ਚਾਰ ਆਲ੍ਹਣੇ ਸੀ।
ਤੇ ਆਪਣੇ ਘਰ ਵਿੱਚ ਜਾਮਣਾਂ ਦੇ ਬੂਟੇ ਵੀ ਲੱਗੇ ਹੋਏ ਆ, ਨਿੰਮ ਲੱਗੀ ਹੋਈ ਆ, ਮਸੰਮੀ ਲੱਗੀ ਹੋਈ ਆ, ਦਰਖਤ ਹਨਾ।
ਆ ਜਾਮਣ ਤਾਂ ਆਮ ਹੀ ਆ ਇੱਥੇ। ਜਾਮਣ ਜਦੋਂ ਮੈਂ ਨਿੱਕਾ ਹੁੰਦਾ ਸੀ ਨਾ, ਨਿੱਕੇ ਮੇਰੇ ਦਾਦੇ ਦੂਦੇ ਦੀ ਸੀ।
ਆਹ ਦੇਖੋ ਜੀ, ਆਹ ਨਿੰਮ ਨੂੰਮ ਜੀ।
ਦਰਖਤ ਆਪਣੇ ਲੱਗੇ ਹੋਏ ਆ ਘਰੇ ਹਨਾ, ਤੇ ਹੋਰ ਪੱਠੇ ਪਸ਼ੂਆਂ ਨੂੰ ਪਾ ਤੇ ਫਿਰ ਸ਼ਾਮ।
ਤੇ ਇੱਧਰ ਚੈੱਕ ਕਰੋ।
ਤੇ ਪੱਠੇ ਆਪਾਂ ਦਿੱਤੇ ਪਾ, ਹੁਣ ਸ਼ਾਮ ਦਾ ਆਪਣੇ ਕੋਲ ਉਹੀ ਕੰਮ ਆ, ਪਾਣੀ ਪਿਆਉਣਾ, ਧਾਰਾਂ ਚੋਣੀਆਂ, ਧਾਰਾਂ ਚੋ ਕੇ ਰੋਟੀ ਬਣਾਉਣੀ ਹਨਾ। ਤੇ ਰੋਟੀ ਦਾ ਕੰਮ ਫਿਰ ਰੋਟੀ ਖਾ ਕੇ ਬਸ ਭਾਂਡੇ ਧੋ ਕੇ ਆਪਾਂ ਸੌ ਜਾਣਾ। ਆਪਣੇ ਕੋਲ ਸ਼ਾਮ ਦਾ ਤਕਰੀਬਨ ਅੱਜ ਇਹੀ ਕੰਮ ਆ। ਇੱਕ ਮੇਨ ਕੰਮ ਸੀਗਾ ਮਿਰਚਾਂ ਮੁਰਚਾਂ ਤੋਂ ਤੋੜਨੀਆਂ, ਤੋੜ ਕੇ ਆਪਾਂ ਲੈ ਆਂਦੀਆਂ ਹਨਾ, ਤੇ ਉਹ ਧੋ ਕੇ ਮੈਂ ਡੱਬੇ 'ਚ ਪਾ ਕੇ ਰੱਖਦੀ ਹਾਂ। ਉੱਤੇ ਉਹੀ ਜਾਲੀ ਦਿੱਤੀ ਜਿਹੜੀ ਮੈਂ ਉੱਦਣ ਬਣਾਈ ਸੀ, ਕਿਉਂਕਿ ਬਿਲਕੁਲ ਪਾ ਕੇ ਢੱਕ ਕੇ ਰੱਖ ਦਈਦੀਆਂ। ਫਿਰ ਸਵੇਰੇ ਦੇਖਾਂਗੇ ਉਹਨਾਂ ਦਾ ਕੀ ਕਰਨਾ, ਮੈਕਸੀ 'ਚ ਗ੍ਰਾਈਂਡ ਕਰ ਲੈਣਗੇ, ਕਰਾਂਗੇ ਜਦੋਂ ਸੁੱਕ ਗਈਆਂ। ਤੇ ਸਾਨੂੰ ਦੱਸਿਓ ਸਾਡੇ ਬਲੌਗ ਵੀਡੀਓ ਕਿੱਦਾਂ ਦੇ ਲੱਗਦੇ ਆ ਹਨਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹਨਾ। ਤੇ ਹੋਰ ਕੁਛ ਨਹੀਂ ਸੀ ਕਹਿਣਾ, ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਹਨਾ। ਤੇ ਹੋਰ ਕੀ ਕਹਿਣਾ, ਹੋਰ ਕੁਛ ਨਹੀਂ ਕਹਿਣਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਧੰਨਵਾਦ ਤੁਹਾਡਾ।
ਮਿਲਦੇ ਅਗਲੇ ਬਲੌਗ 'ਚ।
ਮਿਲਦੇ ਅਗਲੇ ਬਲੌਗ 'ਚ।